ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਪੇ ਕਨਪਾਠ ਹਾਂਠੇ ਮੁਕਤਾਠ ਪਾਠ ਪਪਟ ਪਿਪਨ ਦਦੇ ਮੁਕਤਾਦ ਰਰੇ ਮਤਰ ਰ ਵੇ ਕਨਾ ਬਿੰਦੀ ਵਾ 15ਵਾਂ ਪਾਠ 15ਵਾਂ ਟਿੱਪੀ ਵਾਲੇ ਸ਼ਬਦ ਆਈ ਟੂ ਪੀ ਅਨ ਸਸੇ ਟੂ ਪੀ ਸੰ ਹਾਈ ਟੂ ਪੀ ਹਨ ਕਕੇ ਟੂ ਪੀ ਕਨ ਖਖੇ ਟੂ ਪੀ ਖਨ ਗਗੇ ਟੂ ਪੀ ਗਨ ਗਹਗੇ ਟੂ ਪੀ ਗਨ ਨੰਗੇ ਟੂ ਪੀ ਗਨ ਚਚੇ ਟੂ ਪੀ ਚੰ ਛਚੇ ਟੂ ਪੀ ਛੰ ਜਜੇ ਟੂ ਪੀ ਜਨ ਜਹਜੇ ਟੂ ਪੀ ਜਨ ਯਨੇ ਟੂ ਪੀ ਯਨ ਟਿਕਮ ਟੂ ਪੀ ਟਨ ਠਾਂਠੇ ਟੂ ਪੀ ਠੰਡ ਦਡੇ ਟੂ ਪੀ ਦਨ दहदेट पीधन रानेत पीढ़ तथेत पीतन थथेत पीतन ददेत पीधन दहदेट पीधन दन, ननित पीधन पपेट पीपन फफेट पीफन बबेट पीबन बहबेट पीभन ममिट पीम ययिट पीन रारेट पीड़न लाखंड पील ववेट पीवन रारेट पीड़न ललियट पीलन शिशिट पीसन जजेट पीसन खखेट पीखन गगेट पीघन फफियट पीफन ਟੁਪੀ ਵਾਲੇ ਦੋ ਅੱਖਰੇ ਸ਼ਬਦ ਦਧੇ ਟੁਪੀ ਦੰਦ ਦੇ ਮੁਕਤਾਦ ਦੰਦ ਸਸੇ ਟੁਪੀ ਸੰ ਤੇ ਮੁਕਤਾਦ ਸੰ ਤੇ ਜਜਟ ਟੁਪੀ ਜੰਗ ਗਗੇ ਮੁਕਤਾਗ ਜੰਗ ਦਦੇ ਟੁਪੀ ਦੰਦ ਦੇ ਮੁਕਤਾਦ ਦੰਦ ਖਖੇ ਟੁਪੀ ਖੰਡ ਦੇ ਮੁਕਤਾਦ ਖੰਡ ਪਪੇ ਟੁਪੀ ਪੰਦ ਦੇ ਮੁਕਤਾਦ ਪੰਦ ਛਛੇ ਟੁਪੀ ਛੰਦ ਦੇ ਮੁਕਤਾਦ ਛੰਦ ਬਬੇ ਟੁਪੀ ਬੰਦ ਦੇ ਮੁਕਤਾਦ ਬੰਦ பப்பே சேட்டு பிபின் துத்தாடு பிண்ட டிகம் சேட்டு பிட்டின் துத்தாடு டிண்ட சஸ் சேட்டு பி சிங ககே முக்தா சிங பப்பேட்ட பிபன் ஜஜ முக்தாஜ பஞ்ச அம்பு சன் விங்க சிங கன்னா லம்மா ரம்பா கம்பா சங்கா கங்கா கங்கா சன்னா ண்டா மா பந்தா கந்தா தனா சிங அம்பா பண்ட சுக்கு ਰੰਬਾ ਲਿਆ ਕੰਗਾ ਰੋਜ਼ ਕਰ ਬਹੁਤੀ ਖੰਡ ਨਾ ਖਾ ਦੰਦ ਸਾਫ ਕਰ ਹਿੰਗ ਨਾ ਖਾ 5 ਕਿਲੋ ਆਟਾ ਲਿਆ ਅੰਬ ਬਹੁਤ ਮਹਿੰਗੇ ਹਨ ਕਿਸੇ ਨੂੰ ਮੰਦਾ ਨਾ ਬੋਲ ਇਹ ਗੰਨਾ ਬਹੁਤ ਲੰਮਾ ਹੈ ਮੰਦਾ ਬੋਲਣ ਵਾਲਾ ਸਭ ਨੂੰ ਬੁਰਾ ਲੱਗਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤ